ਇੱਕ ਪਾਸੇ CBI ਨੇ ਇੱਕ ਵੱਡਾ ਐਕਸ਼ਨ ਕੀਤਾ, DIG Harcharan Bhullar ਗ੍ਰਿਫਤਾਰ ਕਰ ਲਏ ਗਏ, ਪਰ ਉਸ ਤੋਂ ਬਾਅਦ ਵਿਜੀਲੈਂਸ ਬਿਊਰੋ ਦੀ ਕਾਰਵਾਈਆਂ ਤੇਜ਼ ਹੋ ਗਈਆਂ ਨੇ। ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਵਿਜੀਲੈਂਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ ਔਰ ਲਗਾਤਾਰ ਅਫਸਰਾਂ ਨੂੰ, ਅਧਿਕਾਰੀਆਂ ਨੂੰ ਲੱਭਿਆ ਜਾ ਰਿਹਾ ਹੈ ਔਰ ਗ੍ਰਿਫਤਾਰ ਕੀਤਾ ਜਾ ਰਿਹਾ। ਲਗਾਤਾਰ ਇਦਾਂ ਦੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ। ਅੱਜ ਇੱਕ ਹੋਰ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, ਸਮਾਂ ਦਿੱਤਾ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਦ ਦੇ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਕਾਰਵਾਈ CBI ਨੇ ਕੀਤੀ ਹੈ, ਵਿਜੀਲੈਂਸ ਬਹੁਤ ਤੇਜ਼ ਹੈ। ਇੱਕ ਹੋਰ ਖਬਰ ਆਉਂਦੀ ਹੈ, SDM Batala Vikramjit Singh, ਉਹ ਰੰਗੇ ਹੱਥੀ ਕਹਿੰਦੇ ਫੜ ਲਏ ਗਏ ਨੇ। ਕੀ ਇਹ ਪੂਰਾ ਮਾਮਲਾ ਕੀ ਹੈ ਜੀ?
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਬਹੁਤ ਲੋਕਾਂ ਨੇ ਚਾਅ ਦੇ ਨਾਲ, ਚਾਅ ਕਹਿ ਸਕਦਾ ਮੈਂ ਤੇ ਉਤਸ਼ਾਹ, ਦੋਨੋਂ ਅਲਫਾਜ਼ ਠੀਕ ਬੈਠਦੇ ਆ। ਇੱਕ ਬਦਲਾਅ ਦੀ ਕ੍ਰਾਂਤੀ ਪੰਜਾਬ 'ਚ ਲਿਆਂਦੀ ਸੀ, ਲੋਕਾਂ ਨੂੰ ਇੱਕ ਆਸ ਦੀ ਕਿਰਨ ਨਜ਼ਰ ਆਈ ਸੀ ਕਿ ਪੰਜਾਬ ਜਿਹੜਾ ਉਹ ਕਰਪਸ਼ਨ ਦੇ ਮੁਕਤ ਹੋ ਜਾਊਗਾ, ਜਿਹੜੀ ਭ੍ਰਸ਼ਟਾਚਾਰ ਦੀ ਜੜ੍ਹਾਂ ਤੱਕ ਪੰਜਾਬ ਦੀਆਂ ਰਗਾਂ 'ਚ ਫੈਲ ਗਿਆ ਉਹ ਨਿਕਲ ਆਊਗਾ। ਕਿਉਂਕਿ ਇਸ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਤੋਂ ਉਮੀਦਾਂ ਇਸ ਕਰਕੇ ਜ਼ਿਆਦਾ ਸੀ। ਇਹ ਸਰਕਾਰ ਨੇ ਨਾਰਾ ਹੀ ਇਹ ਦਿੱਤਾ ਸੀ ਕਰਪਸ਼ਨ ਫ੍ਰੀ, ਤੇ ਇਹਦਾ ਜਿਹੜਾ ਜਨਮ ਹੋਇਆ ਸੀ ਉਹ ਕ੍ਰਾਈਮ ਤੇ ਕਰਪਸ਼ਨ ਅਗੇਂਸਟ, ਇੰਡੀਆ ਅਗੇਂਸਟ ਕਰਪਸ਼ਨ ਦੇ ਅੰਦੋਲਨ ਚੋਂ ਹੋਇਆ ਸੀ, ਜਿਹੜਾ ਅੰਨਾ ਹਜ਼ਾਰੇ ਦਾ ਅੰਦੋਲਨ ਸੀ। ਔਰ ਜਿਹੜੀ ਪਾਰਟੀ ਇੱਕ ਅੰਦੋਲਨ ਚੋਂ ਨਿਕਲੀ ਹੁੰਦੀ ਆ, ਉਹਦੀ ਰੂਪਰੇਖਾ, ਉਹਦੀ DNA ਉਹੀ DNA ਹੁੰਦਾ ਜਿੱਥੋਂ ਪਾਰਟੀ ਨਿਕਲਦੀ ਆ। ਹੁਣ ਮੰਨ ਲਓ JP ਅੰਦੋਲਨ ਸੀ, JP ਅੰਦੋਲਨ ਚੋਂ ਲਾਲੂ ਪ੍ਰਸਾਦ ਯਾਦਵ ਇਕੱਠੇ ਨਿਕਲੇ ਸਾਰੇ, ਆਪਣੇ ਜਿਹੜੇ ਹੁਣ ਬਿਹਾਰ ਦੇ ਮੁੱਖ ਮੰਤਰੀ ਬਣੇ ਨੇ। ਤੇ ਜਿਹੜੇ ਹੋਰ ਵੀ ਜੈ ਪ੍ਰਕਾਸ਼ ਨਾਰਾਇਣ ਦਾ ਅੰਦੋਲਨ ਸੀਗਾ, ਨਿਤਿਸ਼ ਕੁਮਾਰ ਨਿਕਲ ਗਏ, ਲਾਲੂ ਯਾਦਵ ਨਿਕਲ ਗਏ, ਪਾਸਵਾਨ ਨਿਕਲ ਗਏ, ਸਾਰੇ ਉਹਨਾਂ ਚੋਂ ਨਿਕਲ ਗਏ ਅੰਦੋਲਨਾਂ ਚੋਂ। ਤੇ ਬਿਹਾਰ ਦੇ ਲੋਕਾਂ ਨੇ ਇਹਨਾਂ ਨੂੰ ਬਹੁਤ ਸਿਰ ਮੱਥੇ ਚੱਕਿਆ। 10ਵੀਂ ਵਾਰ ਮੁੱਖ ਮੰਤਰੀ ਨਿਤਿਸ਼ ਕੁਮਾਰ ਬਣੇ। ਜਿਹੜੀਆਂ ਅੰਦੋਲਨ ਚੋਂ ਨਿਕਲੀਆਂ ਪਾਰਟੀਆਂ ਹੁੰਦੀਆਂ, ਉਹਨਾਂ ਦੇ ਨਾਲ ਲੋਕਾਂ ਦਾ ਤ੍ਰੇਹ ਬਹੁਤ ਹੁੰਦਾ, ਲੋਕਾਂ ਦਾ ਪਿਆਰ ਬਹੁਤ ਹੁੰਦਾ, ਕਿਉਂਕਿ ਲੋਕ ਖੁਦ ਉਸ ਅੰਦੋਲਨ ਦੇ ਗਵਾਹ ਬਣੇ ਹੁੰਦੇ ਆ। ਹੁਣ ਆਮ ਆਦਮੀ ਪਾਰਟੀ ਇੱਕ ਰਾਜਨੀਤਿਕ ਰੈਵੋਲੂਸ਼ਨ, ਰਾਜਨੀਤਿਕ ਕ੍ਰਾਂਤੀ ਜਿਹਨੂੰ ਆਪਾਂ ਕਹਿ ਦਈਏ ਟੋਟਲ ਪੋਲੀਟੀਕਲ ਰੈਵੋਲੂਸ਼ਨ ਪੰਜਾਬ ਚ ਆਈ ਤੇ 92 ਸੀਟਾਂ ਜਿੱਤ ਲਈਆਂ। ਪੰਜਾਬ ਦੇ ਵਿੱਚ ਇੱਕ ਕੋਈ ਸੰਗਠਨ ਨਹੀਂ, ਕੋਈ ਸੰਗਠਿਤ ਪਾਰਟੀ ਨਹੀਂ, ਲੋਕਾਂ ਨੇ ਅੰਦੋਲਨ ਦੇ ਰੂਪ 'ਚ ਇਸ ਪਾਰਟੀ ਨੂੰ ਲਿਆਂਦਾ ਕਿ ਪੰਜਾਬ ਕਰਪਸ਼ਨ ਤੋਂ ਨਿਕਲ ਜੂਗਾ। ਕਿਉਂਕਿ ਪੁਰਾਣੇ ਦੌਰ 'ਚ ਤੁਸੀਂ ਦੇਖੋ, ਬਾਦਲਾਂ ਨੇ ਕਰਪਸ਼ਨ ਕੀਤੀ, ਕੈਪਟਨ ਨੇ ਪਰਚੇ ਦਿੱਤੇ, ਮੁੜ ਕੇ ਉਹੀ ਅਫਸਰਾਂ ਨੇ ਬਾਦਲਾਂ ਨੂੰ ਰਿਆਇਤ ਦੇ ਦਿੱਤੀ ਜਦੋਂ ਉਹਨਾਂ ਦੀ ਸਰਕਾਰ ਬਣੀ। ਕੈਪਟਨ ਤੇ ਪਰਚੇ ਹੋਏ ਅੰਮ੍ਰਿਤਸਰ ਸਿਟੀ ਸੈਂਟਰ, ਅੰਮ੍ਰਿਤਸਰ ਟਰਸਟ ਦਾ, ਲੁਧਿਆਣਾ ਟਰਸਟ ਦਾ, ਇਹਨਾਂ ਦੀ ਸਰਕਾਰ 'ਚ ਘੁਟਾਲੇ ਹੋਏ, ਬਾਦਲਾਂ ਨੇ ਉਹਨਾਂ ਨੇ ਕੇਸਾਂ ਨੂੰ ਵਾਪਸ ਲੈ ਲਿਆ।
ਅਸਲ 'ਚ ਗੱਲ ਇਹ ਹੈ ਕਿ ਪਹਿਲਾਂ ਕਰਪਸ਼ਨ ਦੇ ਵਿੱਚ ਗੁੱਲੀ ਡੰਡੇ ਦਾ ਖੇਡ ਚੱਲਦਾ ਸੀ, ਹੁਣ ਮੇਰੀ ਵਾਰੀ ਆ, ਹੁਣ ਤੇਰੀ ਵਾਰੀ ਆ। ਲੇਕਿਨ ਇਸ ਸਰਕਾਰ ਨੂੰ ਇਸੇ ਕਰਕੇ ਲੋਕਾਂ ਨੇ ਤ੍ਰੇਹ ਤੇ ਉਤਸ਼ਾਹ ਤੇ ਕਰੇਜ਼ ਨਾਲ ਲੈ ਕੇ ਆਂਦਾ ਸੀ ਕਿ ਤੁਸੀਂ ਇੱਕ ਪੰਜਾਬ ਦੇ ਵਿੱਚ ਕ੍ਰਾਂਤੀ ਲਿਆਓਗੇ, ਬਦਲਾਵ ਲਿਆਓਗੇ। ਔਰ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਸਰਕਾਰ ਦਾ ਗਠਨ ਹੋਇਆ, ਤੁਸੀਂ ਦੇਖਿਆ ਹੋਣਾ ਇੱਕਦਮ ਕਰਪਸ਼ਨ ਦੇ ਅਗੇਂਸਟ ਮੁਹਿੰਮ ਚੱਲੀ, IAS Sanjay Popli ਵਰਗਿਆਂ ਨੂੰ ਅਰੈਸਟ ਕੀਤਾ ਗਿਆ। ਬਾਅਦ ਦੇ ਵਿੱਚ ਜਿਹੜਾ ਇੰਡਸਟਰੀਅਲ ਮੋਹਾਲੀ ਦਾ ਸਕੈਮ ਹੈ ਉਹ ਨਿਕਲਿਆ, ਉਹਦੇ ਵਿੱਚੋਂ ਜਦੋਂ ਮੋਹਾਲੀ ਦਾ ਇੰਡਸਟਰੀਅਲ ਪਲਾਟ ਵੰਡੇ ਗਏ, ਕਿਵੇਂ ਵੰਡੇ ਗਏ, ਵਿਜੀਲੈਂਸ ਨੇ ਪਰਚੇ ਦਿੱਤੇ, ਅਫਸਰ ਫੜੇ ਉਹਦੇ ਵਿੱਚ। ਬਾਅਦ ਦੇ ਵਿੱਚ ਉਹਦੇ ਵਿੱਚ ਕੇਸਾਂ ਦੇ ਵਿੱਚ ਜਿਹੜੇ ਆ ਉਹ ਹੋਰ ਕੇਸ ਵੀ ਹੋਏ, ਇਰੀਗੇਸ਼ਨ ਦਾ ਕੇਸ ਦੁਬਾਰਾ ਖੋਲ੍ਹਿਆ ਗਿਆ, ਨਹਿਰੀ, ਜਿਵੇਂ ਨਹਿਰੀ ਵਿਭਾਗ ਦੇ ਕੇਸ ਸੀ ਜਿਹ 'ਚੋਂ ਸੀਨੀਅਰ ਇੰਜੀਨੀਅਰ ਪਹਿਲਵਾਨ ਫੜਿਆ ਗਿਆ ਸੀਗਾ, ਉਹਦੇ ਵਿੱਚ ਕਈ ਠੇਕੇਦਾਰ ਸੀਗੇ। ਫਿਰ ਉਸ ਤੋਂ ਬਾਅਦ ਹੋਰ ਕਰਪਸ਼ਨ ਦੇ ਜਿਹੜੇ ਕੇਸ ਸੀਗੇ ਉਹਨਾਂ ਨੂੰ ਉਹਨਾਂ ਨੇ ਨਕੇਲ ਪਾਈ। ਲੇਕਿਨ ਪਰ ਵਿੱਚ 2 ਸਾਲ ਆ ਕੇ, ਜਾਂ ਮੈਂ ਕਹਿੰਦਾ ਜਿਮਣੀਆਂ ਚੋਣਾਂ ਦੇ ਵਿੱਚ ਸਰਕਾਰ ਬਿਜ਼ੀ ਹੋ ਗਈ ਜਾਂ ਹੋਰ ਦਖਲਅੰਦਾਜ਼ੀ ਵੱਧ ਗਈ, ਜਿਹੜੇ ਵੱਡੇ ਕਰਪਸ਼ਨ ਦੇ ਕੇਸ ਸੀਗੇ ਉਹ ਸਾਰੇ ਖੁੰਝੇ ਲੱਗ ਗਏ। ਲੋਕਾਂ ਦੀਆਂ ਆਸਾਂ ਤੇ ਮੁਰਾਦਾਂ ਤੇ ਇੱਕ ਲੱਗਣ ਲੱਗ ਪਿਆ ਸੀ ਕਿ ਪਾਣੀ ਫਿਰ ਰਿਹਾ ਯਾਰ, ਅਸੀਂ ਇੰਨਾ ਘੁਟਾਲਿਆਂ ਕਰਕੇ ਤਾਂ ਅਸੀਂ ਲੈ ਕੇ ਆਏ ਹਾਂ। ਹੁਣ ਮੰਨ ਲਓ ਸਮਾਰਟ ਸਿਟੀ ਘੁਟਾਲਾ ਸੀ, ਜਲੰਧਰ ਦਾ ਹੀ ਸਮਾਰਟ ਸਿਟੀ ਦਾ ਘੁਟਾਲਾ, 800 ਕਰੋੜ ਰੁਪਈਏ ਦਾ ਸਮਾਰਟ ਸਿਟੀ ਦਾ ਪੈਸਾ ਆਇਆ, 20-20 ਕਰੋੜ ਰੁਪਈਏ ਇੱਕ ਚੌਂਕ ਤੇ ਲਾਤਾ। ਤੁਸੀਂ 20 ਕਰੋੜ ਕਿਹੜੇ ਚੌਂਕ ਤੇ ਲੱਗਾ ਮੈਨੂੰ ਦੱਸੋ? ਮਿੱਟੀ ਹੈ ਸਾਰੀ, ਉੱਥੇ ਧੂਲ ਫੱਕਦੀ ਪਈ, ਸਾਰਾ ਕਰੋੜਾਂ ਰੁਪਈਆ ਕੀਤਾ ਗਿਆ। ਵਿਜੀਲੈਂਸ ਕੋਲ ਸ਼ਿਕਾਇਤਾਂ ਪਈਆਂ, ਵਿਜੀਲੈਂਸ ਕੋਲ ਸਬੂਤ ਪਏ ਆ। ਮਾਮਲਾ ਕਿਉਂਕਿ ਵਿੱਚ ਕੁਛ IAS ਅਫਸਰ ਇਨਵੋਲਵ ਸੀ। ਹੁੰਦਾ ਕੀ ਹੈ, ਸਰਕਾਰ ਆਪਣਾ ਰੁੱਖ ਕਰਨਾ ਚਾਹੁੰਦੀ ਹੈ, ਜਿਹੜੀ ਬਿਊਰੋਕ੍ਰੇਸੀ ਹੈ ਨਾ, ਇਹਨੇ ਇੱਕ ਦੂਜੇ ਨਾਲ ਗਾਟੀ ਇਦਾਂ ਪਾਈ ਹੋਈ ਹੈ ਕਿ ਤੁਸੀਂ ਮਤਲਬ ਚੇਨ ਨਹੀਂ ਟੁੱਟਣ ਦਿੰਦੇ। ਉਹਨਾਂ ਨੇ ਹੁਣ ਜਿਹੜੇ ਪੁਰਾਣੇ ਅਫਸਰਾਂ ਨੇ ਇਸ ਸਮਾਰਟ ਸਿਟੀ ਘੁਟਾਲੇ 'ਚ ਇੱਥੇ IAS ਅਫਸਰਾਂ ਨਾਲ ਮਿਲ ਕੇ ਕੀਤਾ, ਉਹ ਚਾਹੁੰਦੇ ਹੀ ਨਹੀਂ ਹੈ ਬਈ ਇਹਦੀਆਂ ਫਾਈਲਾਂ ਖੁੱਲਣ ਤੇ ਉਹਨਾਂ ਤੱਕ ਅੱਗ ਆਵੇ। ਸਰਕਾਰ 'ਚ ਤਾਂ ਉਹੀ ਬੈਠੇ ਆ। ਹੁਣ ਹੁੰਦਾ ਕੀ ਹੈ, ਕੰਮ ਤਾਂ ਮੰਤਰੀਆਂ ਨੇ ਤੇ CM ਨੇ ਉਹਨਾਂ ਅਫਸਰਾਂ ਤੋਂ ਹੀ ਲੈਣਾ ਜਿਹੜੇ ਅਕਾਲੀ ਦਲ ਤੇ ਕਾਂਗਰਸ ਦੀ ਸਰਕਾਰ 'ਚ ਲੱਗੇ ਰਹੇ। ਹੁਣ ਉਹਨਾਂ ਨੂੰ ਪਤਾ ਕਿ ਇਹ ਅਗਰ ਅੱਗੇ ਵੱਧਦੀ ਹੈ ਗੱਲ ਤੇ ਸਾਡੇ ਤੱਕ ਆ ਜਾਣੀ। ਹੁਣ ਮੰਨ ਲਓ ਜਿਹੜਾ ਵਾ ਅਮਰੂਦਾਂ ਦੇ ਬਾਗ ਦਾ ਘੁਟਾਲਾ ਹੋ ਗਿਆ, ਅਫਸਰ ਫਸਦੇ ਸੀ, ਅਫਸਰਾਂ ਨੇ ਨਾਲ ਹੀ ਉੱਥੇ ਇੱਕ ਬਾਰਡਰ ਲਾਈਨ ਲਾਤੀ। ਹੁਸ਼ਿਆਰਪੁਰ ਦਾ ਹੋ ਗਿਆ ਨੈਸ਼ਨਲ, ਉੱਥੇ ਜਿਹੜੀ ਜ਼ਮੀਨ ਐਕਵਾਇਰ ਕਰਨ ਦਾ ਮਾਮਲਾ ਸੀਗਾ, ਉਹ 'ਚ ਅਫਸਰ SDM ਤੋਂ ਲੈ ਕੇ ਕਈ ਅਫਸਰ ਵੱਡੇ ਫਸਦੇ ਸੀ। ਕੁਝ ਹੱਦ ਤੱਕ ਵਿਜੀਲੈਂਸ ਨੇ ਉਹ 'ਚ ਕਾਰਵਾਈ ਕੀਤੀ, ਕਈ ਅਫਸਰਾਂ ਨੂੰ ਫੜਿਆ, ਬਾਅਦ ਵਿੱਚ ਠੰਡਾ ਕਰ ਦਿੱਤਾ ਕੰਮ। ਲੇਕਿਨ ਕਿਉਂਕਿ ਅਫਸਰ ਵਿੱਚ ਜਦੋਂ IAS ਵੱਡੇ ਅਫਸਰ ਇਨਵੋਲਵ ਹੋਣੇ ਸ਼ੁਰੂ ਹੋ ਜਾਂਦੇ, ਫਿਰ ਉਹ ਜਿਹੜੀਆਂ ਫਾਈਲਾਂ ਨੂੰ ਖੱਬੇ ਸੱਜੇ ਕਰਨਾ ਸ਼ੁਰੂ ਕਰ ਦਿੰਦੇ ਆ। ਸੋ ਇਦਾਂ ਦੇ ਕਈ ਮਾਮਲੇ ਸੀਗੇ ਜਿਹੜੇ ਮਾਮਲਿਆਂ ਨੂੰ ਨੇਪਰੇ ਨਹੀਂ ਚਾੜ੍ਹਿਆ ਜਾ ਸਕਿਆ। ਮੈਂ ਜਿਵੇਂ ਕਹਾਂ ਹੁਣ ਮੰਨ ਲਓ ਇਰੀਗੇਸ਼ਨ ਦਾ ਮਾਮਲਾ ਬਿਲਕੁਲ ਨੇਪਰੇ ਨਹੀਂ ਚੜ੍ਹਿਆ। ਜਿਹੜੇ ਘੁਟਾਲੇ ਹੋਏ, ਨਾ ਤਾਂ ਉਹਦੇ 'ਚ ਠੇਕੇਦਾਰ ਫੜੇ ਗਏ ਜਿਨ੍ਹਾਂ ਨੇ ਨਹਿਰਾਂ ਬਣਾ ਛੱਡੀਆਂ ਕਾਗਜ਼ਾਂ ਦੇ ਵਿੱਚ, ਜਿਨ੍ਹਾਂ ਨੇ ਕਹਿ ਤਾ ਵੀ ਪੱਥਰ ਹੀ ਪਾਣੀ 'ਚ ਰੁੜ ਗਏ ਜੀ, ਪੱਥਰ ਪਾਣੀ 'ਚ ਰੁੜ ਗਏ ਯਾਰ, ਮੇਰੀ ਗੱਲ ਨਹੀਂ ਸਮਝਦੇ। ਉਹ ਇਦਾਂ ਦੀਆਂ ਨਹਿਰਾਂ ਤਿਆਰ ਕਰਤੀਆਂ ਯਾਰ, ਤੁਸੀਂ ਹੈਰਾਨ ਰਹਿ ਜਾਓਗੇ। ਲੇਕਿਨ ਕਿਹਨਾਂ ਨੇ ਕੀਤੀਆਂ? ਜਿਹੜੇ ਪੁਰਾਣੀਆਂ ਸਰਕਾਰਾਂ ਦੇ ਪੁੱਤ ਬਣੇ ਹੋਏ ਸੀ, ਜਿਨ੍ਹਾਂ ਨਾਲ ਪੁਰਾਣੀਆਂ ਸਰਕਾਰਾਂ 'ਚ ਆਪਣੀਆਂ ਪਰਿਵਾਰਕ ਸਾਂਝਾਂ ਸੀਗੀਆਂ। ਫਿਰ ਸਮਾਰਟ ਸਿਟੀ ਦੇ ਘੁਟਾਲੇ ਹੋ ਗਏ, ਉਹ ਅਫਸਰਾਂ ਨੇ ਕੀਤੇ ਜਿਹੜੇ ਅਫਸਰ ਸਰਕਾਰਾਂ ਦੇ ਪੁੱਤ ਬਣੇ ਹੋਏ ਸੀ, ਜਿਨ੍ਹਾਂ ਨੂੰ ਕੈਪਟਨ ਅਮਰਿੰਦਰ ਸਿੰਘ ਵਰਗੇ ਤੈਨਾਤੀ ਕਰਦੇ ਹੁੰਦੇ ਸੀ, ਲਾ ਤਾ ਕਮਿਸ਼ਨਰ ਕਾਰਪੋਰੇਸ਼ਨ, ਜਾਓ ਐਸ਼ ਕਰੋ, ਲਾ ਤਾ ਜੀ ਤੁਹਾਨੂੰ ਸਮਾਰਟ ਸਿਟੀ ਦਾ ਸੀਈਓ, ਲਾ ਤਾ ਤੁਹਾਨੂੰ ਪੂਡਾ ਦਾ ਚੇਅਰਮੈਨ ਵੀ ਨਾਲ। ਪੰਜ ਪੰਜ ਪੋਸਟਾਂ, ਪੰਜ ਪੰਜ ਪੋਸਟਾਂ ਇੱਕ ਆਈਏਐਸ ਅਫਸਰ ਨੂੰ ਦੇ ਕੇ ਰੱਖੀਆਂ ਤੇ ਉਹਦੇ ਖਿਲਾਫ ਸ਼ਿਕਾਇਤਾਂ ਦਾ ਢੇਰ ਲੱਗਾ ਪਿਆ ਵਿਜੀਲੈਂਸ ਕੋਲ। ਸੁਣਨ ਵਾਲਾ ਕੌਣ? ਹੁੰਦਾ ਕੀ ਹੈ, ਅਫਸਰ ਹੁੰਦੀ ਤਾਂ ਆਈਏਐਸ ਲੌਬੀ ਇਕੱਠੀ ਹੈ, ਉੱਤੋਂ ਸਾਰੇ ਆਈਏਐਸ ਦੇ ਥੱਲੇ ਹੀ ਚੱਲਦਾ ਨਾ, ਚੀਫ ਸੈਕਟਰੀ ਵੀ ਆਈਏਐਸ ਹੈ, ਹੋਮ ਸੈਕਟਰੀ ਵੀ ਆਈਏਐਸ ਹੈ। ਇਸ ਕਰਕੇ ਸਾਰੀਆਂ ਗੁੰਝਲਾਂ ਜਿਹੜੀਆਂ ਤਾਰਾਂ ਹੈਗੀਆਂ, ਐਂਡ 'ਚ ਆ ਕੇ ਪ੍ਰਸ਼ਾਸਨਿਕ ਲੌਬੀ ਦੇ ਵਿੱਚ ਖਤਮ ਹੋ ਜਾਂਦੀਆਂ। ਲੇਕਿਨ ਜਿਵੇਂ ਹੁਣ CBI ਨੇ ਰੇਡ ਕੀਤੀ, DIG ਨੂੰ ਫੜਿਆ, DIG ਦੇ ਘਰੋਂ ਰਿਕਵਰੀ ਇੰਨੀ ਕਰੋੜਾਂ ਰੁਪਏ ਦੀ ਹੋ ਗਈ ਤੇ ਲੋਕਾਂ ਦੀਆਂ ਅੱਖਾਂ ਖੁੱਲ੍ਹ ਗਈਆਂ, ਯਾਰ ਅਸੀਂ ਪੰਜਾਬ ਦੇ ਵਿੱਚ ਬਦਲਾਵ ਦੇਖਦੇ ਪਏ ਹਾਂ। ਅਸੀਂ ਵੋਟਾਂ ਪਾ ਕੇ ਇਸ ਸਰਕਾਰ ਨੂੰ ਲਿਆਂਦਾ ਤੇ ਇਹ ਕਿੱਥੇ ਖੜ੍ਹੀ ਹੈ ਸਰਕਾਰ, ਇਹ ਕਿੱਥੇ ਖੜ੍ਹੀ ਹੈ ਸਰਕਾਰ, ਅਸੀਂ ਕਿੱਥੇ ਖੜ੍ਹੇ ਹਾਂ? ਇਸ ਕਰਕੇ ਸਰਕਾਰ ਨੂੰ ਵੀ ਇਸ ਚੀਜ਼ ਦਾ ਜਵਾਬਦੇਹ ਬਣਨਾ, ਖਾਸ ਕਰਕੇ ਚਲੋ ਭਗਵੰਤ ਮਾਨ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ, ਪੰਜਾਬ ਦੇ ਮੁੱਖ ਮੰਤਰੀ, ਲੋਕਾਂ ਦੀਆਂ ਆਸਾਂ ਮੁਰਾਦਾਂ ਬਹੁਤ ਆ ਉਹਨਾਂ ਤੋਂ, ਔਰ ਉਹ ਜਿੱਦਾਂ ਡਟ ਕੇ ਪਹਿਰਾ ਦੇ ਰਹੇ ਨੇ ਬਾਕੀ ਮੁੱਦਿਆਂ ਤੇ, ਕੇਂਦਰ ਸਰਕਾਰ ਨਾਲ ਆੜਾ ਲੈ ਰਹੇ ਆ, ਉਰੇ ਤੁਹਾਡੇ ਸਾਹਮਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਭ੍ਰਿਸ਼ਟਾਚਾਰ ਦੇ ਖਿਲਾਫ ਬੋਲਦੇ ਪਏ ਆ, ਬਾਕੀ ਪੋਲੀਟੀਕਲ ਲੀਡਰਾਂ ਨੂੰ ਜਿਵੇਂ ਉਹਨਾਂ ਨੇ ਇੱਛਾ ਸ਼ਕਤੀ ਨਾਲ ਮੰਨ ਲਓ ਭਾਰਤ ਭੂਸ਼ਣ ਆਸ਼ੂ ਨੂੰ ਕਰਤਾ ਅੰਦਰ, ਸੁੰਦਰ ਸ਼ਾਮ ਅਰੋੜਾ ਕਰਤਾ, ਸਾਧੂ ਸਿੰਘ ਧਰਮਸੋਤ ਕਰਤਾ, ਇਹ ਕਿਤੇ ਅੰਦਰ ਜਾਣ ਵਾਲੇ ਥੋੜ੍ਹਾ ਸੀਗੇ। ਇੱਛਾ ਸ਼ਕਤੀ ਦਾ ਕੋਈ ਕਮੀ ਨਹੀਂ ਹੈਗੀ ਉਹਨਾਂ ਦੇ ਵਿੱਚ, ਇਸ ਗੱਲ ਦਾ ਤਾਂ ਕਲੀਅਰ ਹੈ। ਲੇਕਿਨ ਗੱਲ ਇਹ ਹੈਗੀ ਹੈ ਕਿ ਇਹ ਜਿਹੜੀ ਬਿਊਰੋਕ੍ਰੇਸੀ ਦੇ ਨਾਲ, ਜਿਹੜਾ ਬਿਊਰੋਕ੍ਰੇਸੀ ਨੇ ਇਸ ਚੀਜ਼ ਨੂੰ, ਸਮਾਰਟ ਸਿਟੀ ਦੇ ਘੁਟਾਲਿਆਂ ਨੂੰ, ਇਰੀਗੇਸ਼ਨ ਦੇ ਘੁਟਾਲਿਆਂ ਨੂੰ ਇੱਥੇ ਤੱਕ ਪਹੁੰਚਾਇਆ, ਇਹਨਾਂ ਨੂੰ ਨੱਪਣਾ ਵੀ ਬਹੁਤ ਜ਼ਰੂਰੀ ਹੈ। ਹੁਣ ਜਿਹੜਾ ਬਿਊਰੋਕ੍ਰੇਸੀ ਦਾ ਨੈਕਸਸ ਹੈ, ਮੈਨੂੰ ਲੱਗਦਾ ਹੈ ਵਕਤ ਹੈਗਾ ਤੋੜਨ ਦਾ, ਇਹ ਸਹੀ ਵਕਤ ਹੈ ਤੋੜਨ ਦਾ, ਜੇ ਆਮ ਆਦਮੀ ਪਾਰਟੀ ਨੇ ਆਪਣੀ ਸਾਖ ਪੰਜਾਬ 'ਚ ਬਣਾਉਣੀ ਹੈ। ਔਰ ਮੈਨੂੰ ਕਿਉਂਕਿ DIG ਭੁੱਲਰ ਤੋਂ ਬਾਅਦ ਪੰਜਾਬ ਸਰਕਾਰ ਕਟਘਰੇ 'ਚ ਹੈ, ਪੰਜਾਬ ਸਰਕਾਰ ਤੇ ਸਵਾਲ ਉੱਠਣਾ ਵਾਜਬ ਹੈ ਵੀ ਤੁਸੀਂ ਇੱਦਾਂ ਦੇ ਅਫਸਰ ਨੂੰ ਲਗਾਇਆ ਜਿਹਦੇ ਕੋਲ ਇੰਨੇ ਸੌ ਕਰੋੜ ਦੀ ਪ੍ਰਾਪਰਟੀ, ਇੰਨਾ ਘਰੋਂ ਕੈਸ਼ ਮਿਲਦਾ ਪਿਆ, ਔਰ ਵਾਜਬ ਹੈ ਸਰਕਾਰ ਤੇ ਸਵਾਲ ਉੱਠਣਾ, ਉੱਠੇ ਵੀ ਨੇ, ਜਵਾਬ ਦੇਣੇ ਵੀ ਪੈਣੇ ਆ। ਹੁਣ ਜਿਹੜਾ ਉਹ ਮੈਨੂੰ ਲੱਗਦਾ ਹੈ ਕਿ ਸਰਕਾਰ ਇਸ ਉਹ ਜਿਹੜਾ ਪਹਿਲਾ ਸਾਲ ਸੀ ਆਪਣਾ 2022 ਵਾਲਾ, ਉਸ ਛਵੀ 'ਚ ਵਾਪਸ ਆ ਰਹੀ ਹੈ। ਜੋ ਇਹ ਮੈਂ ਵੀ ਅੰਦਰ ਸੋਰਸਿਸ ਤੋਂ, ਬਿਊਰੋਕ੍ਰੇਸੀ ਦੇ ਅਫਸਰਾਂ ਤੋਂ ਪਤਾ ਕੀਤਾ ਕਿ ਹੁਣ ਤਾਂ ਉੱਤੋਂ ਸਿੱਧਾ ਆ ਗਿਆ, ਜ਼ੀਰੋ ਟੋਲਰੈਂਸ ਤੇ ਆ ਜਾਓ। ਬਈ ਉਹਨਾਂ ਨੇ ਜਿਵੇਂ ਕੈਰਮ ਬੋਰਡ ਖੇਲਦੇ ਨਾ, ਸਟ੍ਰਾਈਕਰ ਨੂੰ ਉਂਗਲ ਮਾਰ ਤੇ ਮਾਰਤੀ, ਹੁਣ ਜ਼ੀਰੋ ਟੋਲਰੈਂਸ ਤੇ ਆ ਜਾਓ, ਆਪਣੇ ਆਪ ਨੂੰ ਸੁਧਾਰ ਲਓ, ਨਹੀਂ ਤਾਂ ਚੱਕ ਕੇ ਅੰਦਰ ਦੇਈ ਜਾਓ। ਹੁਣ ਇਹ ਦੇਖੋ, ਬਿਕਰਮਜੀਤ ਪਾਂਥੇ ਪਹਿਲਾਂ ਜੇਲ੍ਹ ਦੇ ਵਿੱਚ, ਕਪੂਰਥਲਾ ਜੇਲ੍ਹ 'ਚ ਬੜਾ ਲੰਬਾ ਟਾਈਮ ਇਹ ਡਿਪਟੀ ਸੁਪਰਡੈਂਟ ਜੇਲ੍ਹ ਰਹੇ ਆ। ਬਾਅਦ ਦੇ ਵਿੱਚ ਇਹਨਾਂ ਨੇ ਪੀਸੀਐਸ ਕਲੀਅਰ ਕਰ ਲਈ। ਪੀਸੀਐਸ ਕਲੀਅਰ ਕਰਕੇ ਤੇ ਇਹ ਆਪਣੀ ਪ੍ਰਸ਼ਾਸਨਿਕ ਸੇਵਾ ਚ ਆ ਗਏ, ਐਸਡੀਐਮ ਲੱਗੇ ਰਹੇ। ਹੁਣ ਦੇਖੋ, ਦੋ ਚਾਰਜ ਸੀ, ਦੇਖੋ ਕਿੱਡੀ ਵੱਡੀ ਗੱਲ ਹੈ, ਐਸਡੀਐਮ ਬਟਾਲਾ ਔਰ ਕਾਰਪੋਰੇਸ਼ਨ ਕਮਿਸ਼ਨਰ, ਦੋ ਚਾਰਜ ਸੀ। ਹਿਸਾਬ ਲਗਾਓ ਬਈ ਬਿਊਰੋਕ੍ਰੇਸੀ ਦਾ ਕਿੱਡਾ ਵੱਡਾ ਨੈਕਸਸ ਹੋਏਗਾ ਕਿ ਡਿਊਲ ਚਾਰਜ ਇਹਨਾਂ ਨੂੰ ਦਿੱਤਾ ਹੋਇਆ। ਔਰ ਤੁਸੀਂ ਸਭ ਨੂੰ ਪਤਾ ਹੈ ਕਿ ਉਹ ਪੈਸੇ ਮੰਗ ਰਹੇ ਨੇ, ਲੈ ਰਹੇ ਨੇ। ਪੰਜਾਬ ਦੇ ਵਿੱਚ ਆਲਾ ਅਫਸਰ ਇੰਨੇ ਕਮਜ਼ੋਰ ਨਹੀਂ ਹੈ ਕੰਨਾਂ ਤੇ ਅੱਖਾਂ ਤੋਂ ਕਿ ਉਹਨਾਂ ਨੂੰ ਪਤਾ ਨਾ ਲੱਗੇ ਹੇਠਾਂ ਕੀ ਹੋ ਰਿਹਾ। ਹੇਠਾਂ ਦਾ ਇੱਕ ਇੱਕ ਫਾਈਲ ਜਿਹੜੀ ਉੱਪਰ ਆਉਂਦੀ ਹੈ ਨਾ, ਉਹਦੇ ਇੱਕ ਇੱਕ ਅੱਖਰ ਦਾ ਮੁੱਲ ਪਤਾ ਹੁੰਦਾ ਹੈ। ਇਹ ਅਗਰ ਥੱਲੇ ਸਾਈਨ ਹੋ ਕੇ ਆਈ ਹੈ ਤੇ ਇਹਦਾ ਕੀ ਮੁੱਲ ਹੈਗਾ, ਇਹਦਾ ਕੀ ਵਜਨ ਹੈ। ਅਫਸਰ ਤਾਂ ਫਾਈਲ ਹੱਥ ਤੇ ਰੱਖ ਕੇ ਤੋਲਦੇ ਆ, ਹਾਂ ਇਹ 10 ਕਿਲੋ ਦੀ ਫਾਈਲ ਹੈ ਤੇ ਇਸਦਾ ਮਤਲਬ ਇਹ 'ਚ 10 ਲੱਖ ਰੁਪਈਆ। ਤੇ ਉਹਨੂੰ ਡਬਲ ਚਾਰਜ ਦਿੱਤਾ ਹੋਇਆ ਸੀ, ਫੜਿਆ ਗਿਆ। ਇਹ ਇੱਛਾ ਸ਼ਕਤੀ ਹੈ। ਔਰ ਅਗਰ ਇਹਨੂੰ ਅੱਗੇ ਵਧਾ ਕੇ ਆਮ ਆਦਮੀ ਪਾਰਟੀ ਲੈ ਜਾਂਦੀ ਹੈ ਸਾਲ ਭਰ ਖਿੱਚ ਕੇ ਇਦਾਂ ਦੇ ਮਾਮਲਿਆਂ ਨੂੰ, ਅਮਰੂਦਾਂ ਦਾ ਵਾਲਾ, ਜਲੰਧਰ ਦੇ ਸਮਾਰਟ ਸਿਟੀ ਵਾਲਾ ਘੁਟਾਲਾ 800 ਕਰੋੜ ਵਾਲਾ ਜਿਹੜਾ ਹੈਗਾ, ਜਾਂ ਅਮਰੂਦਾਂ ਦੇ ਬਾਗ ਵਾਲਾ ਘੁਟਾਲਾ ਹੈ, ਜਾਂ ਆਪਾਂ ਕਹਿ ਦਈਏ ਇਰੀਗੇਸ਼ਨ ਵਾਲਾ ਜਿਹੜਾ ਐਡਾ ਵੱਡਾ ਸਕੈਂਡਲ ਹੋਇਆ ਮੋਹਾਲੀ ਵਾਲਾ, ਉਹਨੂੰ ਜਿਵੇਂ ਅਗਰ ਘੁਮਾ ਕੇ ਸਰਕਾਰ ਨੇਪਰੇ ਚਾੜ੍ਹ ਜਾਂਦੀ ਹੈ, ਤੇ ਮੈਨੂੰ ਲੱਗਦਾ ਕਿ ਲੋਕਾਂ ਨੇ ਜਿਹੜੇ ਬਦਲਾਅ ਦੀ ਵੋਟ ਪਾਈ ਸੀ, ਲੋਕਾਂ ਨੂੰ ਵਿਸ਼ਵਾਸ ਆ ਜਾਊਗਾ ਵੀ ਸਾਡੀ ਵੋਟ ਜਿਹੜੀ ਆ ਉਹ ਸਹੀ ਜਗ੍ਹਾ ਪਈ ਆ। ਨਹੀਂ ਤਾਂ ਜਿਵੇਂ ਆਮ ਬਾਕੀ ਪਾਰਟੀਆਂ ਨੂੰ ਬਦਲਦੇ ਆ ਲੋਕ, ਨਹੀਂ ਘੁਟਾਲਿਆਂ ਦੇ ਉੱਤੇ ਕੰਮ ਕੀਤੇ ਜਾਣਗੇ, ਨਹੀਂ ਤੁਸੀਂ ਮਾਈਨਿੰਗ ਵਾਲਿਆਂ ਤੇ, ਰੇਤਾ ਬਜਰੀ ਵਾਲਿਆਂ ਤੇ, ਜਾਂ ਆ ਬਿਊਰੋਕ੍ਰੇਸੀ ਜਿਨ੍ਹਾਂ ਨੇ ਪੰਜਾਬ ਦਾ ਨਿਚੋੜਾ ਕਰਤਾ, ਦੀਮਕ ਵਾਂਗੂ ਖਾ ਲਿਆ, ਔਰ ਅਗਰ ਇਹਨਾਂ ਦਾ ਨਹੀਂ ਤੁਸੀਂ ਕਾਰਾ ਕਰੋਗੇ ਤੇ ਨਿਸ਼ਚਿਤ ਤੌਰ ਦੇ ਉੱਤੇ ਲੋਕ ਜਿਹੜੇ ਆ ਤੁਹਾਡੇ ਕੋਲ ਚੋਣਾਂ ਦੇ ਵਿੱਚ ਇਹਦਾ ਜਵਾਬ ਮੰਗਣਗੇ ਤੇ ਬਦਲਾਵ ਲਈ ਕੋਈ ਹੋਰ ਰਸਤਾ ਵੀ ਵੇਖਣਗੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਹੁਣੇ ਦੱਸ ਰਹੇ ਸੀ ਕਿ ਦੋ ਚਾਰਜੇਸ ਇਹਨਾਂ ਦੇ ਕੋਲ ਸੀ ਔਰ ਖਬਰ ਆਉਂਦੀ ਹੈ ਕਿ ਰੰਗੇ ਹੱਥੀਂ ਇਹਨਾਂ ਨੂੰ ਫੜ ਲਿਆ ਗਿਆ। ਜੇ ਆਪਾਂ ਇਸ ਉੱਤੇ ਗੱਲ ਕਰੀਏ, ਕਿਉਂਕਿ ਮਾਮਲਾ ਬਹੁਤ ਇੰਟਰਸਟਿੰਗ ਹੈ, ਔਰ ਇਹਦੇ ਬਾਰੇ ਦੱਸੋ ਕਿ ਆਖਿਰ ਫੜਿਆ ਕਿਵੇਂ, ਕੀ ਕੁਝ ਹੋ ਰਿਹਾ ਸੀ ਉਸ ਵੇਲੇ?
ਲੇਕਿਨ ਪਹਿਲਾਂ ਤਾਂ ਮੈਂ ਤੁਹਾਨੂੰ ਪਿਛੋਕੜ ਦੱਸਾਂ। ਬਿਕਰਮਜੀਤ ਪਾਂਥੇ ਇੱਕ ਆਰਮੀ ਬੈਕਗ੍ਰਾਉਂਡ ਦੇ ਅਫਸਰ ਫੈਮਿਲੀ ਚੋਂ ਹੈ, ਜਿਨ੍ਹਾਂ ਦੇ ਭਰਾ ਔਰ ਜਿਨ੍ਹਾਂ ਦੇ ਪਰਿਵਾਰ ਦੀ ਇੱਕ ਅਦਬ ਤੇ ਸਤਿਕਾਰ ਹੈ ਬਹੁਤ। ਔਰ ਇਹ ਕਰਪਸ਼ਨ ਦੇ ਵਿੱਚ ਫੜੇ ਜਾਣਾ ਇਹ ਛੋਟੀ ਗੱਲ ਨਹੀਂ ਹੈ, ਠੀਕ ਹੈ ਨਾ? ਅਗਰ ਬਿਕਰਮਜੀਤ ਵਰਗੇ ਅਫਸਰ ਜਿਹੜੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ, ਉਹ ਫੜੇ ਜਾਣ, ਫਿਰ ਕੋਈ ਵੀ ਫੜਿਆ ਜਾ ਸਕਦਾ। ਫਿਰ ਆਪਾਂ ਕਿਸੇ ਦੀ ਗਰੰਟੀ ਨਹੀਂ ਲੈ ਸਕਦੇ ਪੰਜਾਬ।
ਦੂਜੀ ਜਿਹੜੀ ਗੱਲ ਹੈ ਕਿ ਕਿਉਂਕਿ ਕਾਰਪੋਰੇਸ਼ਨ ਦਾ ਚਾਰਜ ਉਹਨਾਂ ਕੋਲ ਸੀ, ਠੇਕੇਦਾਰ ਦੀ 5 ਲੱਖ, ਮੇਰਾ ਖਿਆਲ ਸ਼ਾਇਦ 10 ਕੁ ਲੱਖ ਰੁਪਈਆ ਜਾਂ 5 ਜਾਂ 10 ਲੱਖ, ਕੋਈ ਮੈਨੂੰ ਐਗਜ਼ੈਕਟ ਫਿਗਰ ਨਹੀਂ ਪਤਾ, ਖਿਮਾ ਦਾ ਜਾਚਕ ਹਾਂ। ਇਹ ਫੜੀ, ਉਹਦੇ ਬਿੱਲ ਪਾਸ ਹੋਣੇ ਸੀ ਤੇ ਉਹਦੇ ਬਿੱਲ ਪਾਸ ਕਰਨ ਲਈ 10% ਕਮਿਸ਼ਨ ਮੰਗੀ ਜਾ ਰਹੀ ਸੀ। ਹੁਣ 10% ਕਮਿਸ਼ਨ ਦਾ ਮਤਲਬ ਇਹ ਹੈਗਾ ਕਿ ਜਿਹੜਾ ਲੱਖ ਰੁਪਈਆ ਉਹਨਾਂ ਨੂੰ ਦੇਣਾ ਪੈਣਾ ਸੀਗਾ, ਤੇ ਉਹਨਾਂ ਨੇ ਉੱਪਲ ਕੋਈ ਐਸਡੀਓ ਦੇ ਕੋਲੇ ਭੇਜਿਆ, ਰੋਹਿਤ ਉੱਪਲ ਹੈ ਸ਼ਾਇਦ, ਵੀ ਉਹਨੂੰ ਮਿਲ ਲਓ। ਬਾਅਦ ਦੇ ਵਿੱਚ ਉਹਨਾਂ ਦੀ ਸੈਟਲਮੈਂਟ ਵਗੈਰਾ ਹੋਈ ਤੇ 50,000 ਰਾਤੀ ਜਿਹੜਾ ਠੇਕੇਦਾਰ ਉਹ ਦੇਣ ਗਿਆ, ਬਟ ਉਹਨੇ ਵਿਜੀਲੈਂਸ ਨੂੰ ਨਾਲ ਸ਼ਿਕਾਇਤ ਕਰ ਦਿੱਤੀ ਔਰ ਵਿਜੀਲੈਂਸ ਨੇ ਰੰਗੇ ਹੱਥੀਂ ਫੜ ਵੀ ਲਿਆ, ਘਰੋਂ ਪੈਸਾ ਵੀ ਮਿਲਿਆ 20 ਲੱਖ ਰੁਪਈਆ, ਔਰ ਪਰਚਾ ਵੀ ਦਰਜ ਹੋ ਗਿਆ, ਤਲਾਸ਼ੀ ਵੀ ਚੱਲ ਰਹੀ ਆ, ਹੋਰ ਵੀ ਐਸੈਟਸ ਮਿਲ ਜਾਣਗੇ, ਪਰਿਵਾਰਾਂ ਦੇ ਵਿੱਚ ਐਸੈਟਸ ਮਿਲ ਜਾਣਗੇ ਬਈ ਕਿੱਥੇ ਕਿੱਥੇ ਪੈਸਾ ਕਿਹਦੇ ਕਿਹਦੇ ਕੋਲ ਹੈਗਾ, ਤੇ ਅੱਗੋਂ ਤਹਿਕੀਕਾਤ ਹੋਵੇਗੀ। ਲੇਕਿਨ ਇਹ ਬਿਕਰਮਜੀਤ ਪੰਥੇ ਜਿਹੜਾ ਬਹੁਤ ਛੋਟਾ ਪਿਆਦਾ ਹੈ ਇਸ ਪੰਜਾਬ ਦੀ ਬਿਊਰੋਕ੍ਰੇਸੀ ਦਾ, ਬਹੁਤ ਛੋਟਾ। ਵੱਡੇ ਵੱਡੇ ਬਿਊਰੋਕਰੇਟ, ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਸਭ ਪਤਾ ਸਰਕਾਰਾਂ ਨੂੰ, ਇਹਨਾਂ ਨੇ ਹੀ ਪੰਜਾਬ ਨੂੰ ਘੁੰਮਣ ਘੇਰੀਆਂ 'ਚ ਪਾਇਆ। ਜਿਹੜੀ ਇੱਥੇ ਦੀ ਕਰਪਟ ਲੌਬੀ ਹੈ ਪੰਜਾਬ ਦੀ, ਨਾ ਤਾਂ ਸਰਕਾਰ ਨੂੰ ਕੰਮ ਕਰਨ ਦੇ ਰਹੀ ਹੈ ਤੇ ਨਾ ਜਿਹੜੇ ਆ ਆਮ ਪਬਲਿਕ ਦਾ ਕੰਮ ਕਰਦੇ ਪਏ ਆ। ਆਰਟੀਓ ਦਫ਼ਤਰ ਤੋਂ ਲੈ ਕੇ ਚੱਲ ਜਾਓ, ਕਿੰਨੇ ਵੱਡੇ ਵੱਡੇ ਲੋਕ ਧੱਕੇ ਖਾਂਦੇ ਪਏ ਯਾਰ, ਧੱਕੇ ਖਾਂਦੇ ਪਏ ਲੋਕ। ਹੁਣ ਤਹਿਸੀਲਦਾਰਾਂ ਤੇ ਠੱਲ ਪਈ ਆ ਥੋੜ੍ਹੀ, ਲੇਕਿਨ ਫਿਰ ਮੈਂ ਦੇਖਦਾ ਕਿ ਉੱਥੇ ਕੰਮ ਫਿਰ ਸ਼ੁਰੂ ਹੋ ਗਏ ਹੋਏ ਆ। ਦਲਾਲ ਤਾਂ ਬੈਠੇ ਆ ਬਾਹਰ, ਦਲਾਲਾਂ ਦੀ ਤਾਂ ਰੋਟੀ ਉੱਥੋਂ ਹੀ ਚੱਲਣੀ ਨਾ, ਉਹ ਫਿਰ ਟੀਕਾ ਲੈ ਕੇ ਸ਼ੁਰੂ ਹੋ ਗਏ ਆ, ਕੰਨ ਭਰਨੇ ਸ਼ੁਰੂ ਹੋ ਗਏ ਰਜਿਸਟਰੀ ਕਲਰਕਾਂ ਦੇ, ਕਰਿਓ ਇਹ, ਨਾ ਕਰਿਓ, ਇਹ ਕਰ ਦਿਓ, ਇਹ ਨਾ ਕਰੋ, ਫਿਰ ਲੋਕਾਂ ਨੂੰ ਗਾਹ ਪਾਣਾ ਸ਼ੁਰੂ ਕਰਤਾ। ਇਹ ਅਸਲ 'ਚ ਲਤ ਲੱਗੀ ਹੋਈ ਹੈ ਬਹੁਤ ਬੁਰੀ ਤਰ੍ਹਾਂ, ਔਰ ਇਹੀ ਪੰਜਾਬ ਨੂੰ ਪਿੱਛੇ ਲੈ ਕੇ ਗਈ ਹੈ। ਪੰਜਾਬ 'ਚ ਭਾਵੇਂ ਡਰੱਗ ਹੋਵੇ, ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਹੋਵੇ, ਸਾਰੀ ਨਹੀਂ ਮੈਂ ਕਹਿੰਦਾ, ਬਹੁਤ ਛੋਟੇ ਲੈਵਲ ਦੀ ਇੱਕ ਛੋਟੀ ਲੌਬੀ ਜਿਹੜੀ ਹੈ, ਉਹ ਹਮੇਸ਼ਾ ਉਹ ਸਿਸਟਮ ਨੂੰ ਜਿਹੜਾ ਗੰਦਾ ਕਰਦੀ ਹੈ, ਉਹ ਖਰਾਬ ਕਰਦੀ ਹੈ। ਕਈ ਅਫਸਰ ਇਮਾਨਦਾਰ ਵੀ ਨੇ, ਨਿਹਾਇਤ ਇਮਾਨਦਾਰ ਨੇ, ਜਿਨ੍ਹਾਂ ਨੇ ਪੈਸਾ ਲੈਣਾ ਹੀ ਨਹੀਂ, ਜਿਨ੍ਹਾਂ ਨੇ ਦੇਖਣਾ ਹੀ ਨਹੀਂ, ਉਹ ਕਹਿੰਦੇ ਯਾਰ ਅਸੀਂ ਕਮਾਣਾ ਆਪਣੇ ਕਾਰੋਬਾਰ ਚੋਂ ਕਮਾ ਲਾਂਗੇ, ਬੱਚਿਆਂ ਨੂੰ ਬਿਜ਼ਨਸ ਕਰਾ ਲਾਂਗੇ, ਕੋਈ ਚੰਗਾ ਕਮਾ ਲਾਂਗੇ, ਬਹੁਤ ਅਫਸਰ ਹੈਗੇ। ਲੇਕਿਨ ਇੱਕ ਲੌਬੀ ਜਿਹੜੀ ਆ, ਉਹ ਪੰਜਾਬ ਦੇ ਪੂਰੇ ਸਿਸਟਮ ਨੂੰ ਨਿਚੋੜ ਕੇ ਬੈਠੀ ਆ। ਉਹ ਆਈਏਐਸ ਦੇ ਵਿੱਚ ਅਫਸਰਾਂ 'ਚ ਵੀ ਹੈਗੇ ਆ, ਆਈਪੀਐਸ ਅਫਸਰਾਂ 'ਚ ਵੀ ਹੈ। ਸੋ ਇਹ ਵਕਤ ਹੈਗਾ ਠੱਲ ਪਾਉਣ ਦਾ, ਕਿਉਂਕਿ ਪੰਜਾਬ ਨੂੰ ਦੇਖੋ ਤੁਸੀਂ ਕਿੰਨਾ ਲੁੱਟਿਆ ਗਿਆ। ਤੁਹਾਨੂੰ ਹਾਸੇ ਵਾਲੀ ਗੱਲ ਦੱਸਣ ਲੱਗਾ। 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਸੁਨੀਲ ਜਾਖੜ ਜਲੰਧਰ ਆਏ, ਬਹੁਤ ਵੱਡੀ ਪ੍ਰੈਸ ਕਾਨਫਰੰਸ ਅਰੇਂਜ ਕੀਤੀ, ਸ਼ਾਇਦ ਗੂਗਲ ਤੇ ਸਰਚ ਕਰੋਗੇ ਤਾਂ ਮਿਲ ਵੀ ਜਾਏਗੀ।
ਲੋ ਜੀ, ਪੰਜਾਬ ਦਾ 11,000 ਕਰੋੜ ਦੀ ਰੇਤਾ ਖਾ ਗਏ ਅਕਾਲੀ ਦਲ ਵਾਲੇ। ਅਸੀਂ ਦੇਖੋ ਕਹਿੰਦੇ ਜੀ ਇਹਨਾਂ 1100 ਦੇ ਠੇਕੇ ਦਿੱਤੇ, ਅਸੀਂ 1100 ਕਰੋੜ ਦੇ ਸਾਲ ਦੇ ਠੇਕੇ ਦਿੱਤੇ ਤੇ ਇਹਨਾਂ ਨੇ ਠੇਕੇ ਨਹੀਂ ਦਿੱਤੇ, ਇਹਨਾਂ ਨੇ 2 ਨੰਬਰ 'ਚ ਹੀ ਕੱਢ ਛੱਡੀ ਰੇਤਾ, 4 ਕਰੋੜ ਦੇ ਠੇਕੇ ਦਿੰਦੇ ਰਹੇ। ਯਾਨੀ ਸਰਕਾਰ ਨੂੰ ਮਾਲੀਆ 1100 ਕਰੋੜ ਆ ਸਕਦਾ ਸੀ ਤੇ ਇਹਨਾਂ ਨੇ ਕਹਿੰਦੇ ਜੀ ਅਸੀਂ 10 ਸਾਲ ਇਹ ਸਰਕਾਰ ਰਹੀ, 11,000 ਕਰੋੜ ਰੁਪਈਏ ਦੀ ਰੇਤਾ ਇਹ ਖਾ ਗਏ। ਤੇ ਮੇਰੇ ਵਰਗੇ ਇੱਕ ਨਾਚੀਜ਼ ਨੇ ਪੁੱਛ ਲਿਆ, ਜੀ ਤੁਸੀਂ ਕੀ ਕਰ ਰਹੇ ਹੋ? ਨਾ ਜੀ, ਅਸੀਂ FIR ਦਰਜ ਕਰਾ ਰਹੇ ਹਾਂ, ਅਸੀਂ ਅੰਦਰ ਕਰਾਵਾਂਗੇ ਸਾਰੇ ਜਿੰਨੇ ਇਹਨਾਂ ਨੇ ਮਾਈਨਿੰਗ ਕੀਤੀ ਆ। ਮੈਂ ਤਾਂ ਯਾਰ 5 ਸਾਲ ਉਹ ਉਡੀਕਦਾ ਰਹਿ ਗਿਆ ਜਾਖੜ ਸਾਹਿਬ, ਮੁੜ ਕੇ ਮੈਨੂੰ ਜਾਖੜ ਵੀ ਨਹੀਂ ਨਜ਼ਰ ਆਏ ਤੇ ਉਹਨਾਂ ਦੇ ਬਿਆਨ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਹੋਇਆ, ਉਹ ਸਾਰਾ ਮਾਮਲਾ ਹੋ ਗਿਆ, ਕੋਈ ਨਜ਼ਰ ਨਹੀਂ ਆਇਆ, ਕੋਈ ਕੁਛ ਨਹੀਂ ਆਇਆ, ਕੋਈ ਕਿਸੇ ਮਾਈਨਿੰਗ ਵਾਲੇ ਤੇ ਪਰਚਾ ਨਹੀਂ ਹੋਇਆ, ਕਿਸੇ ਠੇਕੇਦਾਰਾਂ ਦੇ ਪਰਚੇ ਨਹੀਂ ਹੋਏ। ਇਰੀਗੇਸ਼ਨ ਦਾ ਠੇਕਾ ਵਾਲਿਆਂ ਤੇ ਜਿਹੜਾ ਇੱਕ ਨਹਿਰਾਂ ਦੇ ਘੁਟਾਲੇ ਦਾ ਕੈਪਟਨ ਨੇ ਆ ਕੇ ਉਹਦੀ ਪਰਚਾ ਦਿੱਤਾ ਇੱਕ, ਉਹਦੇ ਚੋਂ ਮੇਰਾ ਖਿਆਲ ਸੀਨੀਅਰ ਇੰਜੀਨੀਅਰ ਜਿਹੜਾ ਉੱਥੇ ਦਾ ਹੈਗਾ ਫੜਿਆ ਵੀ ਆ ਮੋਹਾਲੀ ਤੋਂ। ਬਾਅਦ ਦੇ ਵਿੱਚ ਸਭ ਰੌਲੇ ਰੱਪੇ 'ਚ ਕੰਮ ਖਤਮ ਹੋ ਗਿਆ, ਨਾ ਠੇਕੇਦਾਰਾਂ ਦਾ ਕੁਛ ਨਿਕਲਿਆ, ਨਾ ਨਹਿਰਾਂ ਦਾ ਕੁਛ ਅੱਗੋਂ ਕੀਤਾ, ਕਿਹੜਾ ਅਰਬਾਂ ਰੁਪਈਆ ਪੰਜਾਬ ਦਾ ਖਾ ਕੇ ਚਲੇ ਗਏ। ਯਾਰ ਇਹ ਬੇਸਿਕ ਕੀ ਹੈਗਾ? ਬੇਸਿਕ ਜਿਹੜਾ ਵੀ ਕੋਈ ਠੇਕੇਦਾਰ ਹੈ, ਇਹ ਸਭ ਤੋਂ ਵੱਡੀ ਗੱਲ ਹੈ ਜਿਹੜੀ ਬਿਕਰਮਜੀਤ ਵਾਲੀ। ਅੱਜ ਇੱਕ ਨੈਕਸਸ ਕਲੀਅਰ ਹੋ ਗਿਆ ਕਿ ਠੇਕੇਦਾਰ ਔਰ ਅਫਸਰਾਂ ਦੀ ਮਿਲੀ ਭਗਤ ਹੈ, ਇਹ ਗੱਲ ਹੋ ਗਿਆ। ਔਰ ਇਹ ਜਿਹੜੀ ਵਿਜੀਲੈਂਸ ਆਪਣੀ CM ਨੇ ਆਪਣੀ ਫਲਾਈਂਗ ਸਕੁਐਡ ਸ਼ੁਰੂ ਕੀਤੀ ਹੈ, ਇਹ ਸ਼ਲਾਘਾਯੋਗ ਵੀ ਹੈ, ਸ਼ਲਾਘਾਯੋਗ ਵੀ ਹੈ। ਮੈਂ ਤਾਂ ਕਹਿੰਦਾ ਜਿਹੜਾ ਫਲਾਈਂਗ ਸਕੁਐਡ ਜਿੱਥੇ ਫੜੇ, ਹੁਣ JE suspend ਕੀਤਾ ਨਾ, ਇਹ ਫੜਨ। ਇਹ ਜਿਹੜੀ ਠੇਕੇਦਾਰਾਂ ਦਾ ਔਰ ਅਫਸਰਾਂ ਦਾ ਨੈਕਸਸ ਹੈ, ਇਹ ਰਾਈਟ ਟਾਈਮ ਹੈ ਇਹਨੂੰ ਬ੍ਰੇਕ ਕਰਨ ਦਾ, ਇਹ ਕੈਂਚੀ ਮਾਰਨ ਦਾ ਬਿਲਕੁਲ ਸਹੀ ਟਾਈਮ ਹੈ। ਉਹ ਜਿਹੜਾ ਨਹਿਰੀ ਵਿਭਾਗ ਦੇ ਠੇਕਿਆਂ ਦੀ ਕਰੋੜਾਂ ਦੀ ਮੈਂ ਗੱਲ ਕਰ ਰਿਹਾ, ਅੱਜ ਫਾਈਲਾਂ ਖੋਲ੍ਹ ਲਓ, ਕਿੰਨੇ ਅਫਸਰ ਅੰਦਰ ਜਾਣਗੇ ਤੇ ਤੁਹਾਡੇ ਕੋਲ ਫਾਈਲਾਂ ਪੂਰੀਆਂ ਨਹੀਂ ਹੋਣੀਆਂ, ਇੰਨੇ ਅਫਸਰ ਅੰਦਰ ਚਲੇ ਗਏ। ਅਫਸਰ ਹੀ ਉਸ ਫਾਈਲਾਂ ਨੂੰ ਅੱਗੇ ਨਹੀਂ ਜਾਣ ਦਿੰਦੇ, ਉਹਨਾਂ ਨੂੰ ਪਤਾ ਅਸੀਂ ਅੰਦਰ ਚਲੇ ਜਾਣਾ ਇਹਦੇ ਵਿੱਚ ਜਿੰਨਾ ਅਗਰ ਡੀਪਲੀ ਇਹਦੀ ਇਨਵੈਸਟੀਗੇਸ਼ਨ ਹੋ ਗਈ। ਆ GST ਦਾ ਕਿੰਨਾ ਵੱਡਾ ਘੁਟਾਲਾ ਹਜੇ ਚੱਲਦਾ ਪਿਆ, ਕਿੰਨੇ ਘੁਟਾਲੇ ਚੱਲਦੇ ਪਏ ਆ, ਕੋਈ ਹੈ ਹੀ ਨਹੀਂ। ਅਸਲ 'ਚ ਸਾਰੀ ਅਫਸਰਸ਼ਾਹੀ ਜਿਹੜੀ ਆ ਉਹ ਇੰਨੀ ਬੰਨ੍ਹੀ ਹੋਈ ਹੈ ਕਿਉਂਕਿ ਇੱਕ ਕਰਪਟ ਸਿਸਟਮ ਦੇ ਜਿਹੜੇ ਅਫਸਰਾਂ ਦੀ ਲੌਬੀ ਹੈ, ਉਹਨੇ ਸਾਰਿਆਂ ਨੂੰ ਰੱਸੀ ਨਾਲ ਬੰਨ੍ਹਿਆ ਹੋਇਆ। ਤੇ ਇਹ ਮੈਂ ਤਾਂ ਤੁਹਾਨੂੰ ਆ 1100, ਮੈਂ ਪੋਲੀਟੀਸ਼ੀਅਨਾਂ ਦੀ ਵੀ ਨਾਲ ਗੱਲ ਜੋੜ ਦਿੱਤੀ ਕਿ 11,000 ਕਰੋੜ ਦੀ ਰੇਤਾ ਦਾ ਰੌਲਾ ਪਾ ਕੇ ਜਾਖੜ ਸਾਹਿਬ ਚਲੇ ਗਏ ਤੇ ਮੈਨੂੰ ਨਜ਼ਰ ਨਹੀਂ ਆਏ ਦੁਬਾਰਾ। ਹੁਣ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਿ ਅੱਜ ਲੋਕ ਮੰਗਦੇ ਪਏ ਆ, ਲੋਕ ਚਾਹੁੰਦੇ ਆ ਸਾਡਾ ਪੈਸਾ ਹੈ, ਸਾਡਾ ਟੈਕਸ ਦਾ ਪੈਸਾ ਹੈ। 18% GST CST ਭਰਦੇ ਪਏ ਆ ਪਬਲਿਕ, 18-18%। ਤੇ ਅਸੀਂ ਜੇ ਦੁਖਦਾ ਜਦੋਂ ਕੋਈ ਲੱਖ ਰੁਪਏ ਦੀ ਸਮਾਨ ਲੈਂਦਾ ਤੇ 18,000 ਟੈਕਸ ਦੇਣਾ ਪੈਂਦਾ, ਲੇਕਿਨ ਉਹਨਾਂ ਨੂੰ ਬਾਅਦ ਦੇ ਵਿੱਚ ਕਿੰਨਾ ਮਹਿਸੂਸ ਹੁੰਦਾ ਜਦੋਂ 18,000 ਉਹਨਾਂ ਦਾ ਟੈਕਸ ਦਿੱਤਾ ਹੋਇਆ ਲੋਕ ਜਿਹੜੇ ਆ ਘਰਾਂ ਦੇ ਵਿੱਚ ਫਰਨੀਚਰ ਜਾ ਰਹੇ ਆ, ਪਰਦੇ ਜਾ ਰਹੇ ਆ ਤੇ ਅਫਸਰਾਂ ਦੇ ਘਰਾਂ ਦੇ ਵਿੱਚ ਜਿਹੜਾ ਉਹ ਪੈਸੇ ਵੰਡੇ ਜਾ ਰਹੇ ਆ। ਇਸ ਕਰਕੇ ਮੈਂ ਇਹ ਕਹਿੰਦਾ ਕਿ ਇਹ ਵਕਤ ਸਹੀ ਹੈ। ਇਹ ਜਿਹੜਾ ਟਾਈਮ ਹੋਗਾ ਨਾ ਹੁਣ ਟਾਈਮ, ਇਹ ਬਦਲਾਅ ਦਾ ਟਾਈਮ ਹੈਗਾ। ਤੇ ਮੈਨੂੰ ਤਾਂ ਉਮੀਦ ਹੈਗੀ ਹੈ ਕਿ ਆ ਜਿਹੜੇ ਇਰੀਗੇਸ਼ਨ, ਸਮਾਰਟ ਸਿਟੀ ਹੈ, ਇਹ ਘੁਟਾਲੇ ਕੱਢ ਕੇ ਤੇ ਅਫਸਰਾਂ ਨੂੰ ਅੰਦਰ ਦੇ ਦੇਣਗੇ ਤੇ ਇੱਕ ਐਗਜ਼ਾਮਪਲ ਸੈੱਟ ਹੋ ਜਾਊਗੀ।
ਡਾਕਟਰ ਸਾਹਿਬ, ਅੰਤ ਵਿੱਚ ਮੈਂ ਪੁੱਛਣਾ ਚਾਹੁੰਦਾ, ਕਿਉਂਕਿ ਜਗਤਾਰ ਸੰਘੇੜਾ ਜਿਹੜੇ ਜਲੰਧਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਰਹੇ ਨੇ, ਹਾਲਾਂਕਿ ਜਦੋਂ ਉਰੇ ਵੀ ਆਏ ਸੀ ਚੇਅਰਮੈਨ ਦੇ ਤੌਰ ਤੇ, ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਇੱਥੇ ਬਹੁਤ ਕੁਝ ਹੋਇਆ, ਬਹੁਤ ਸਾਰੇ ਘਪਲੇ ਹੋਏ ਨੇ, ਪਰ ਹੁਣ ਦੁਬਾਰਾ ਉਹਨਾਂ ਨੇ ਸੋਸ਼ਲ ਮੀਡੀਆ ਦਾ ਰੁਖ ਕੀਤਾ। ਹੁਣ ਦੀ ਕੀ ਸਥਿਤੀ ਹੈ ਜੀ?
ਦੇਖੋ, ਉਹਨਾਂ ਨੇ ਕੁਝ ਕੰਪਲੇਂਟਾਂ ਫਾਈਲ ਕੀਤੀਆਂ ਹੈਗੀਆਂ, ਮੈਂ ਕੰਪਲੇਂਟਾਂ ਪੜ੍ਹੀਆਂ ਨਹੀਂ ਹਜੇ। ਕੰਪਲੇਂਟਾਂ ਫਾਈਲ ਕੀਤੀਆਂ ਉਹਨਾਂ ਨੇ 13 ਨੁਕਤਿਆਂ ਦੇ ਵਿੱਚ ਕੋਈ ਲਿਖ ਕੇ ਬਈ ਆਹ ਘੁਟਾਲੇ ਕਰੋੜਾਂ ਰੁਪਏ ਦੇ ਹੋਏ ਆ, ਇਹਦੇ ਨਾਲ ਸਿਸਟਮ ਹਿਲ ਜੂਗਾ ਸਾਰਾ। ADGP vigilance ਨੂੰ ਉਹਨਾਂ ਨੇ ਕੰਪਲੇਂਟ ਫਾਈਲ ਕੀਤੀ ਆ ਔਰ ਉਹਨਾਂ ਨੇ ਬਕਾਇਦਾ ਉਹਦਾ ਨੰਬਰ ਲਿੱਤਾ ਹੈ, ਰਿਸੀਵ ਕਰਾਈ ਹੈ। ਉਹਨਾਂ ਨੇ ਲਿਖਿਆ ਮੈਂ ਇੰਨੇ ਵੱਜ ਕੇ ਇੰਨੇ ਮਿੰਟ ਤੇ ਰਿਸੀਵ ਕਰਾ ਆਇਆ। ਮੈਂ ਤਾਂ ਤੁਹਾਨੂੰ ਇਹ ਦੱਸ ਕੇ ਹਟਿਆ ਜੀ, ਇਹ ਬਿਊਰੋਕ੍ਰੇਸੀ ਜਿਹੜੀ ਨਾ, ਇਹਨਾਂ ਨੇ ਪਿਛਲੇ 10-15 ਸਾਲਾਂ 'ਚ ਪੰਜਾਬ ਨੂੰ ਬਹੁਤ ਬਹੁਤ ਨਿਚੋੜਿਆ। ਇਹ ਵਕਤ ਹੈਗਾ, ਇਹ ਵਕਤ ਹੈਗਾ। ਇਹੀ ਜਗਤਾਰ ਸਿੰਘ ਸੰਘੇੜਾ ਕਹਿਣਾ ਚਾਹੁੰਦੇ ਆ ਜੋ ਮੈਂ ਕਹਿ ਰਿਹਾ, ਬਈ ਆਪਾਂ ਸਾਰਾ ਕੁਝ ਬਲੈਕ ਐਂਡ ਵਾਈਟ ਕਰ ਦਈਏ, ਜਿਹੜੇ ਜਿਹੜੇ ਕੰਮ ਗਲਤ ਹੋਏ ਆ, ਖਾਸ ਕਰਕੇ ਜਿਹੜੇ ਵੱਡੇ ਸਕੈਂਡਲ ਹੈ। ਦੇਖੋ, ਲੋਕਾਂ ਦੀ ਨਾ ਨਜ਼ਰਾਂ ਦੇ ਵਿੱਚ ਉਹ ਸਕੈਂਡਲ ਹੈ। ਮੰਨ ਲਓ ਜੇ ਕੈਪਟਨ ਅਮਰਿੰਦਰ ਸਿੰਘ ਦੇ ਕੇਸ ਵਾਪਸ ਲੈ ਲਏ ਅੰਮ੍ਰਿਤਸਰ ਟਰਸਟ ਵਾਲੇ ਜਾਂ ਲੁਧਿਆਣਾ ਸਿਟੀ ਸੈਂਟਰ ਵਾਲੇ, ਹੁਣ ਸਰਕਾਰ ਉਹਨਾਂ ਨੂੰ ਵੀ ਲਿਆਵੇ ਅਫਸਰਾਂ ਨੂੰ ਘੇਰੇ 'ਚ ਵੀ ਤੁਸੀਂ ਕੇਸ ਕਿਵੇਂ ਵਾਪਸ ਲਿੱਤੇ? ਸਟੇਟ ਦੇ ਕੇਸ ਸੀਗੇ, ਕਰਪਸ਼ਨ ਦੇ ਕੇਸ ਸੀਗੇ, ਤੁਸੀਂ ਵਾਪਸ ਕਿਉਂ ਲਿੱਤੇ? ਕਿਉਂਕਿ ਅਫਸਰਸ਼ਾਹੀ ਤਾਂ ਉਹੀ ਹੈ ਜਿਹੜੀ ਬਾਦਲ ਸਾਹਿਬ ਨਾਲ ਕੰਮ ਕਰਦੀ ਰਹੀ ਤੇ ਜਿਹੜੀ ਕੈਪਟਨ ਸਾਹਿਬ ਨਾਲ ਕੰਮ ਕਰਦੀ ਰਹੀ ਹੈ, ਤੇ ਉਹੀ ਅਫਸਰਸ਼ਾਹੀ ਹੁਣ ਕੰਮ ਕਰਦੀ ਹੈ। ਲੇਕਿਨ ਗੱਲ ਇਹ ਹੈ ਕਿ ਅੱਗੋਂ ਸਰਕਾਰ ਦਾ ਮੁਖੀ ਸਖਤ ਹੈਗਾ, ਡੰਡਾ ਉਹਦਾ ਭਾਰਾ ਹੈਗਾ। ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਲੱਗੂਗਾ। ਮੈਨੂੰ ਜੋ ਲੱਗ ਰਿਹਾ, ਜੋ ਮੈਨੂੰ ਸੋਰਸਿਸ ਕਹਿ ਰਹੇ ਆ ਕਿ ਜਿਹੜੇ ਪੰਜਾਬ ਦੇ CM ਹੈ ਔਰ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਜਿਹੜਾ 2022 ਵਾਲੇ ਏਜੰਡੇ ਤੇ ਆਪਣਾ ਰੁਖ ਵਾਪਸ ਕਰ ਲਿਆ ਕਿ ਇਹਨਾਂ ਨੂੰ ਇੱਕ ਵਾਰੀ ਸਾਫ਼ ਕਰ ਦਈਏ, ਲੋਕਾਂ ਦੀਆਂ ਅਸੀਂ ਆਸਾਂ ਮੁਰਾਦਾਂ ਤੇ ਖਰੇ ਉਤਰੀਏ, ਵਰਨਾ ਲੋਕਾਂ ਦੇ ਕੋਲ ਤਾਂ ਵੋਟ ਦਾ ਅਧਿਕਾਰ ਬਹੁਤ ਵੱਡੀ ਚੀਜ਼ ਹੁੰਦੀ ਹੈ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਦੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।